ਲੰਘੇ ਪੰਜਾਬੀ ਸਿਨੇਮਾ ਦੀ ਇੱਕ ਉੱਘੀ ਅਦਾਕਾਰਾ, ਜਿਹਨੇ ਪੰਜਾਬੀ ਸਿਨੇਮਾ ਨੂੰ ਆਪਣਾ ਇੱਕ ਲੰਬਾ ਅਰਸਾ ਦਿੱਤਾ, ਆਪਣੀ ਜ਼ਿੰਦਗੀ ਦੇ ਇੱਕ ਅਹਿਮ ਪੀਰੀਅਡ ਦਿੱਤਾ। ਅੱਜ ਬੜਾ ਦੁੱਖ ਹੁੰਦਾ ਆ ਕਿ ਛੁੱਟ ਉਹਨਾਂ ਦੀ ਜ਼ਿੰਦਗੀ ਦੀ ਚਰਚਾ ਬਾਰੇ ਜਾਂ ਉਹਨਾਂ ਜ਼ਿੰਦਗੀ ਦੀ ਜਾਣਕਾਰੀ ਬਾਰੇ ਇੱਕ ਦੋ ਵੀਡੀਓ ਤੋਂ ਇਲਾਵਾ ਇਸ ਪੂਰੇ YouTube ਦੇ ਉੱਤੇ ਜਾਂ ਪੰਜਾਬੀ ਪੂਰੀ ਫਿਲਮ ਇੰਡਸਟਰੀ ਦੇ ਵਿੱਚ ਕੋਈ ਵੀ ਤਾਰੁਫ਼ ਉਹਨਾਂ ਦੀ ਜ਼ਿੰਦਗੀ ਦੇ ਉੱਤੇ ਨਹੀਂ ਹੈ। ਨਾ ਹੀ ਚੰਗੀ ਤਰ੍ਹਾਂ ਕਿਸੇ ਨੇ ਬਾਇਓਗ੍ਰਾਫੀ ਬਣਾਈ ਹੈ, ਨਾ ਹੀ ਕਿਸੇ ਨੇ ਚੰਗੀ ਤਰ੍ਹਾਂ ਉਹਨਾਂ ਬਾਰੇ ਕੋਈ ਗੱਲਬਾਤ ਕੀਤੀ, ਜਦ ਕਿ ਉਹਨਾਂ ਨੇ ਪੰਜਾਬੀ ਸਿਨੇਮਾ ਨੂੰ ਇੱਕ ਲੰਬਾ ਜੀਵਨ ਆਪਣਾ ਪੰਜਾਬੀ ਸਿਨੇਮਾ ਦੇ ਪੁਨਰ ਲਈ ਅਦਾ ਕੀਤਾ ਆ। ਮੈਂ ਪਿਛਲੇ ਦਿਨੀ ਸੁਰਿੰਦਰ ਵਾਲੀਆ, ਜੋ ਕਿ ਪੁੱਤ ਜੱਟਾਂ ਦੇ ਫਿਲਮ ਦੇ ਨਿਰਮਾਤਾ ਰਹੇ ਨੇ, ਨਿਰਦੇਸ਼ਕ ਰਹੇ ਨੇ, ਉਹਨਾਂ ਨਾਲ ਮੇਰੀ ਗੱਲਬਾਤ ਹੋਈ। ਮੈਂ ਉਹਨਾਂ ਦੇ ਮੁੱਖ ਅੰਸ਼ ਤਾਂ ਮੈਂ ਤੁਹਾਨੂੰ ਪੇਸ਼ ਕਰੂੰਗਾ ਹੀ ਕਰੂੰਗਾ, ਦਿਖਾਊਂਗਾ ਵੀ ਜ਼ਰੂਰ, ਸੁਣਾਊਂਗਾ ਵੀ ਉਹਨਾਂ ਨਾਲ ਕੀ ਗੱਲਬਾਤ ਹੋਈ। ਉਹ ਬਹੁਤ ਚੰਗੀ ਤਰੀਕੇ ਨਾਲ ਦਲਜੀਤ ਕੌਰ ਜੀ ਦੀ ਬਾਇਓਗ੍ਰਾਫੀ ਨੂੰ ਬਿਆਨ ਕਰਦੇ ਨੇ ਤੇ ਉਹਨਾਂ ਦੀ ਜ਼ਿੰਦਗੀ ਦੀਆਂ ਕੁਝ ਚੰਦ ਗੱਲਾਂ ਉਹ ਸਾਂਝੀਆਂ ਕਰਦੇ ਨੇ, ਖਾਸ ਕਰਕੇ ਆਖਰੀ ਦਿਨਾਂ ਦੀਆਂ, ਤੇ ਜਦੋਂ ਉਹ ਬਹੁਤ ਬਿਮਾਰ ਸੀ ਜਾਂ ਜਦੋਂ ਉਹਨਾਂ ਦਾ ਨਿਧਨ ਹੋਇਆ, ਜਾਂ ਉਹਨਾਂ ਦੀ ਪ੍ਰਾਪਰਟੀ ਕਿਹਨਾਂ ਨੂੰ ਦਿੱਤੀ ਗਈ, ਜਾਂ ਉਹਨਾਂ ਦੀ ਜ਼ਿੰਦਗੀ ਦੀ ਪਹਿਲੀ ਫਿਲਮ ਕਿਹੜੀ ਸੀ, ਕਿਹੜੀ ਫਿਲਮ ਨੇ ਕਿੰਨਾ ਕੰਮ ਕੀਤਾ, ਕਿਹੜੀ ਫਿਲਮ ਨੇ ਕਿੰਨੀ ਕਮਾਈ ਕੀਤੀ, ਕੀ ਉਹਦਾ ਯੋਗਦਾਨ ਸੀ, ਕਿੱਥੋਂ ਆਏ ਸੀ, ਕਿੱਥੇ ਉਹਨਾਂ ਦੀ ਡੈਥ ਹੋਈ, ਕਿੱਥੇ ਉਹਨਾਂ ਦਾ ਘਰ ਸੀ, ਕਿੱਥੇ ਸਾਰੀ ਜ਼ਿੰਦਗੀ ਬਿਤਾਈ, ਕਿਵੇਂ ਕਿਵੇਂ ਉਹਨਾਂ ਨੇ ਪੰਜਾਬੀ ਫਿਲਮਾਂ 'ਚ ਉਹਨਾਂ ਦੇ ਨਾਲ ਸਾਥ ਦਿੱਤਾ। ਇਹ ਇੱਕ ਪੂਰੀ ਬਾਇਓਗ੍ਰਾਫੀ ਮੇਰੀ ਉਹਨਾਂ ਨਾਲ ਰਿਕਾਰਡ ਹੋਈ ਆ। ਮੈਂ ਉਹ ਤੁਹਾਨੂੰ ਵਿੱਚ ਵਿੱਚ ਸੁਣਾਉਂਦਾ ਰਹੂੰਗਾ, ਵਿੱਚ ਵਿੱਚ ਗੱਲਬਾਤ ਮੈਂ ਉਹਨਾਂ ਦੀ ਕਰਦਾ ਰਹੂੰਗਾ ਤੇ ਕੋਸ਼ਿਸ਼ ਇਹੀ ਰਹੂਗੀ, ਇਹ ਇੱਕ ਵੀਡੀਓ 'ਚ ਕੰਪਲੀਟ ਹੋਣ ਵਾਲੀਆਂ ਨਹੀਂ ਹੈਗੀਆਂ ਚੀਜ਼ਾਂ, ਤਕਰੀਬਨ ਦੋ ਤੋਂ ਤਿੰਨ ਵੀਡੀਓ ਦੇ ਵਿੱਚ ਮੈਂ ਇਹ ਚੀਜ਼ਾਂ ਨੂੰ ਕੰਪਲੀਟ ਕਰਨ ਦੀ ਕੋਸ਼ਿਸ਼ ਕਰੂੰਗਾ। ਮੈਂ ਬੀੜਾ ਚੱਕਿਆ ਆ ਦਲਜੀਤ ਕੌਰ ਜੀ, ਜਿਨ੍ਹਾਂ ਨੇ ਪੁੱਤ ਜੱਟਾਂ ਦੇ, ਲਲਕਾਰੇ ਜੱਟਾਂ ਦੇ, ਟਾਕਰੇ ਜੱਟਾਂ ਦੇ, ਪਤਾ ਨਹੀਂ ਕਿਹੋ ਜਿਹੀ ਕਿਹੋ ਜਿਹੀਆਂ ਦਾਜ, ਕਿਹੋ ਜਿਹੀ ਕਿਹੋ ਜਿਹੀਆਂ ਫਿਲਮਾਂ ਦੇ ਵਿੱਚ ਉਹਨਾਂ ਨੇ ਅਭਿਨੈ ਕੀਤਾ ਆ, ਪਰ ਉਹਨਾਂ ਦੀ ਜ਼ਿੰਦਗੀ ਦੀ ਜ਼ਿਆਦਾ ਲੋਕਾਂ ਨੂੰ ਨਹੀਂ ਪਤਾ ਕਿੱਦਾਂ ਦੀ ਸੀ, ਕਿੱਦਾਂ ਦੀ ਬੀਤੀ, ਐਂਡ 'ਚ ਕਿੱਦਾਂ ਦੇ ਸੀਗੇ, ਵਿਆਹ ਸਾਂਭ ਵਿਆਹ ਉਹਨਾਂ ਦੇ ਕਿਵੇਂ ਹੋਇਆ ਸੀਗਾ, ਕਿੰਨੇ ਵਿਆਹ ਹੋਏ ਸੀ, ਬੱਚੇ ਕਿੰਨੇ ਨੇ, ਬਹੁਤ ਗੱਲਾਂ ਨੇ। ਪਰ ਸ਼ੁਰੂਆਤ ਹੌਲੀ ਹੌਲੀ ਹੋਊਗੀ ਤੇ ਹੌਲੀ ਹੌਲੀ ਤੁਹਾਨੂੰ ਮੈਂ ਸਾਰਾ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਦੇਣ ਦਿੰਦਾ ਰਹੂੰਗਾ ਨਾਲ ਦੀ ਨਾਲ। ਪਰ ਅੱਜ ਮੈਂ ਤੁਹਾਨੂੰ ਪ੍ਰੋਡਿਊਸਰ ਜਿਹੜੇ ਕਿ ਜਿਨ੍ਹਾਂ ਨੇ ਪੁੱਤ ਜੱਟਾਂ ਦੇ ਫਿਲਮ ਨੂੰ ਦਾ ਨਿਰਮਾਣ ਕੀਤਾ ਸੀਗਾ, ਉਹਨਾਂ ਦੇ ਨਾਲ ਹੋਈ ਗੱਲਬਾਤ, ਉਹਨਾਂ ਨਾਲ ਹੋਏ ਕਿੱਸੇ, ਉਹਨਾਂ ਨਾਲ ਦਲਜੀਤ ਕੌਰ ਜੀ ਦੇ ਦੋ ਕਿੱਸੇ ਹੋਏ ਸੀਗੇ, ਕਿਵੇਂ ਕਿਵੇਂ ਇੰਟਰੈਕਸ਼ਨ ਬਣਿਆ ਸੀ, ਕਿਵੇਂ ਕਿਵੇਂ ਗੱਲਾਂ ਚਾਲੂ ਹੋਈਆਂ ਸੀ ਔਰ ਕਿਵੇਂ ਕਿਵੇਂ ਉਹ ਆਖਰੀ ਦਿਨਾਂ ਤੱਕ ਉਹਨਾਂ ਨੂੰ ਜਾਣਦੇ ਰਹੇ ਚੰਗੀ ਤਰ੍ਹਾਂ। ਜ਼ਿਆਦਾ ਸਮਾਂ ਖਰਾਬ ਨਹੀਂ ਕਰੂੰਗਾ ਤੁਹਾਡਾ। ਮੈਂ ਆ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਤੇ ਅੱਜ ਆਪਾਂ ਦਲਜੀਤ ਕੌਰ ਜੀ ਬਾਰੇ ਸੁਰਿੰਦਰ ਵਾਲੀਆ ਜੀ ਕੋਲੋਂ ਗੱਲਾਂ, ਕੁਝ ਸਵਾਲ ਕਰਾਂਗੇ, ਉਹਨਾਂ ਦੇ ਜਵਾਬ ਉਹ ਕਿਹੜੇ ਨਜ਼ਰੀਏ ਨਾਲ ਸੁਰਿੰ ਦਲਜੀਤ ਕੌਰ ਜੀ ਨੂੰ ਦੇਖਦੇ ਨੇ ਤੇ ਕਿਵੇਂ ਉਹਨਾਂ ਨੂੰ ਬਿਆਨ ਕਰਦੇ ਨੇ, ਉਸੇ ਮੁੱਦੇ ਦੇ ਉੱਤੇ ਅੱਜ ਆਪਣੀ ਗੱਲਬਾਤ ਰਹੂਗੀ। ਠੀਕ ਹੈ ਜੀ, ਸ਼ੁਰੂ ਕਰਦੇ ਹਾਂ।
ਮੈਂ ਮੇਨ ਚੀਜ਼ ਪੁੱਛਣੀ ਸੀ ਤੁਹਾਡੇ ਕੋਲ ਜੀ, ਪੁੱਤ ਜੱਟਾਂ ਦੇ ਫਿਲਮ ਦੇ ਵਿੱਚ ਜਦੋਂ ਕਾਸਟਿੰਗ ਹੋਈ ਸੀ ਉਹਨਾਂ ਦੀ, ਉਹ ਬਾਰੇ ਪੁੱਛਣਾ ਸੀ।
ਪੁੱਤ ਜੱਟਾਂ ਦੇ ਕਾਸਟਿੰਗ ਹੋਈ ਸੀ, ਉਹ ਤਾਂ ਪੁੱਤ ਜੱਟਾਂ ਦੀ ਤਾਂ ਕਾਸਟ ਹੋਈ ਸੀ ਉਹਦੀ। ਹਾਂ, ਉਹਦੇ ਚ ਉਹਦੇ ਚ ਕੋਈ ਉਹਦੇ ਚ ਪੁੱਛਣਾ ਕੀ ਹੈ?
ਉਹ ਮਤਲਬ ਕਿੱਦਾਂ ਹੋਈ ਸੀ? ਪਹਿਲੀ ਫਿਲਮ ਸੀ ਨਾ ਉਹਨਾਂ ਦੀ ਮੈਨੂੰ ਲੱਗਦਾ ਜੀ ਉਹ, ਕਿ ਉਹ ਤੋਂ ਪਹਿਲਾਂ ਫਿਲਮ ਕਰ ਚੁੱਕੇ ਸੀਗੇ ਜੀ?
ਨਹੀਂ ਨਹੀਂ, ਉਸ ਤੋਂ ਪਹਿਲਾਂ ਤਾਂ ਕਈ ਫਿਲਮਾਂ ਕੀਤੀਆਂ।
ਨਹੀਂ, ਤੁਹਾਡੇ ਕੋਲ ਉਹਨਾਂ ਦੀ ਕਾਸਟਿੰਗ ਕਿਵੇਂ ਹੋਈ ਸੀ? ਮਤਲਬ ਤੁ- ਤੁਸੀਂ ਕਾਸਟਿੰਗ ਕੀਤੀ ਸੀ ਕਿ ਕਿਸੇ ਹੋਰ ਨੇ?
ਉਹਦੀ ਉਹਦੀ ਪਹਿਲੀ ਪਹਿਲੀ ਫਿਲਮ ਉਹਦੀ ਦਾਜ ਸੀ।
ਬਾਜ।
ਹਾਂ, ਉਹਦੀ ਪਹਿਲੀ ਫਿਲਮ ਦਾਜ ਸੀਗੀ।
ਦਾਜ।
ਹਾਂ, ਪੁੱਤ ਜੱਟਾਂ ਦਾ ਜਦੋਂ ਸਟਾਰ ਸੀਗੀ ਉਦੋਂ ਉਦੋਂ ਬਣੀ ਆ, ਉਦੋਂ ਉਦੋਂ ਆਈ ਹੈ ਪੁੱਤ ਜੱਟਾਂ ਦਾ।
ਨਹੀਂ, ਪਹਿਲੀ ਫਿਲਮ ਉਹਨਾਂ ਦੀ ਦਾਜ ਸੀਗਾ, ਦਾਜ ਦੱਦੇ ਨਾਲ ਦਾਜ ਕਿ ਬੱਬੇ ਨਾਲ ਬਾਜ ਜੀ?
ਨਹੀਂ, ਦੱਦੇ ਨਾਲ ਦਾਜ।
ਹਾਂ, ਦੱਦੇ ਨਾਲ ਦਾਜ ਫਿਲਮ, ਠੀਕ ਹੈ ਜੀ। ਤੇ ਮਤਲਬ ਥੋ- ਤੁ- ਤੁਹਾਨੂੰ ਕਿਹਨੇ ਤੁ- ਤੁਸੀਂ ਕਿਵੇਂ ਮਤਲਬ ਉਹਨਾਂ ਨੂੰ ਕਾਸਟ ਕੀਤਾ ਸੀਗਾ? ਤੁਸੀਂ ਮਤਲਬ ਕੀ ਦੇ- ਕਿਹੜੀ ਫਿਲਮ ਦੇਖ ਕੇ ਉਹਨਾਂ ਨੂੰ ਕਾਸਟ ਕੀਤੀ ਜਾਂ ਉਹਨਾਂ ਨੇ ਕੋਈ ਅਪਰੋਚ ਕੀਤੀ ਸੀ ਤੁਹਾਡੇ ਤੱਕ?
ਨਹੀਂ, ਉਸ ਉਹਨਾਂ ਦਿਨਾਂ 'ਚ ਸਟਾਰ ਸੀਗੀ ਉਹ ਬਹੁਤ ਵੱਡੀ, ਅਹ, ਜੇ ਫਿਲਮਾਂ ਉਹ ਕਰਦੀ ਸੀਗੀ, ਸਟਾਰ ਸੀਗੀ, ਇਸ ਕਰਕੇ ਉਹ ਅਹ, ਉਹਨੂੰ ਅਹ, ਲੈਣਾ ਜ਼ਰੂਰੀ ਸੀਗਾ ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਦੋ ਹੀ ਹੀਰੋਇਨ ਚੱਲਦੀਆਂ ਹੁੰਦੀਆਂ ਸੀ, ਜਾਂ ਦਲਜੀਤ ਕੌਰ ਸੀ ਜਾਂ ਪ੍ਰੀਤੀ ਸਪਰੂ ਸੀ।
ਹਾਂਜੀ ਹਾਂਜੀ। ਤੇ ਉਸ ਫਿਲਮ ਦੇ ਵਿੱਚ, ਹਾਂਜੀ ਹਾਂਜੀ ਹਾਂਜੀ, ਦੱਸੋ ਜੀ, ਦੱਸੋ।
ਤੇ ਹਾਂ, ਬਸ ਉਹ- ਇਸ ਕਰਕੇ ਉਹ ਉਹ- ਉਹਦੀ ਲੋੜ ਸੀ ਫਿਲਮ ਨੂੰ, ਕਿਉਂਕਿ ਫਿਲਮ ਪੰਜਾਬੀ ਫਿਲਮ ਸੀ ਪੁੱਤ ਜੱਟਾਂ ਦੇ, ਠੇਠ ਪੰਜਾਬੀ ਫਿਲਮ, ਤੇ ਉਹਦੇ ਲਈ ਐਡੀ ਜਿਹੜੀ ਸ਼ੁੱਧ ਪੰਜਾਬੀ, ਮਾਲਵੇ ਦੀ ਪੰਜਾਬੀ ਬੋਲਣ ਵਾਲੀ ਕੁੜੀ ਦੀ ਲੋੜ ਸੀ।
ਹਾਂ, ਅੱਛਾ ਜੀ।
ਤੇ ਉਹ- ਉਹਨੇ ਉਹਦੇ ਲਈ ਲਿਆ, ਉਹਨੂੰ ਲਿਆ, ਸਟਾਰ ਸੀ, ਉਹਨੂੰ ਪੈਸੇ ਦਿੱਤੇ ਨੇ ਪੂਰੀ ਉਹਦੀ ਫਿਲਮ ਦੀ ਕੀਮਤ ਦਿੱਤੀ ਆ।
ਉਹੀ ਪੁੱਛਣਾ ਜੀ, ਉਦੋਂ ਉਦੋਂ ਦਲਜੀਤ ਕੌਰ ਜੀ ਨੂੰ ਕਿੰਨੇ ਰੁਪਈਏ ਚ ਸਾਈਨ ਕੀਤਾ ਗਿਆ ਸੀਗਾ ਜੀ?
ਦੇਖੋ, ਜਿਹੜੀ ਉਹਨਾਂ ਦਿਨਾਂ 'ਚ ਜਿਹੜੀਆਂ ਪ੍ਰਾਈਸਾਂ ਹੁੰਦੀਆਂ ਸੀ ਨਾ, ਉਹ ਬਹੁਤ ਘੱਟ ਹੁੰਦੀਆਂ ਸੀਗੀਆਂ, ਸਮਝੋ ਕਿ ਨਾ ਮਾਤਰ ਹੀ ਹੁੰਦੀਆਂ ਸੀਗੀਆਂ।
ਹਾਂਜੀ। ਅੱਛਾ ਜੀ।
ਤੇ ਲੇਕਿਨ ਫੇਰ ਵੀ ਤੇ ਵੀਹ ਪੱਚੀ ਕੁ ਹਜ਼ਾਰ ਅਹ, ਜਿਹੜਾ ਰੁਪਈਆ ਹੈ ਉਹ ਫਿਲਮ ਦਾ ਅਹ, ਉਹਨਾਂ ਦਿਨਾਂ 'ਚ ਹੀਰੋ ਨੂੰ ਦੇ ਲਈਦਾ ਸੀਗਾ।
ਪੱਚੀ ਹਜ਼ਾਰ, ਵੀਹ ਪੱਚੀ ਹਜ਼ਾਰ ਰੁਪਇਆ।
ਮਤਲਬ ਵੀਹ ਪੱਚੀ ਕੁ ਹਜ਼ਾਰ ਰੁਪਈਆ ਹੈ ਜੀ।
ਹਾਂਜੀ ਹਾਂਜੀ।
ਤੇ ਇੱਕ ਇਹ ਮੈਂ ਉਹ ਉਹ ਪੁੱਛਣਾ ਸੀਗਾ ਜੀ ਹੋਰ, ਆਪਣੇ ਉਹਨਾਂ ਦੇ ਨਾਲ ਜਿਹੜੇ ਹੀਰੋ ਸੀਗੇ ਜੀ?
ਉਹਦੇ ਨਾਲ ਹੀਰੋ ਬਲਦੇਵ ਖੋਸਾ ਸੀਗਾ, ਉਹ ਪ੍ਰੋਡਿਊਸਰ ਸੀਗਾ, ਉਹ ਉਹ ਫ੍ਰੀ ਸੀ।
ਅੱਛਾ ਜੀ। ਤੇ ਉਹ ਅੱਜ ਕੱਲ੍ਹ ਕਿੱਥੇ ਹੁੰਦੇ ਨੇ ਜੀ? ਉਹ ਬੜੇ ਮਤਲਬ ਕਦੇ ਦਿਖੇ ਨਹੀਂ ਹੈਗੇ ਕਿਤੇ, ਕਿਤੇ ਆਏ ਨਹੀਂ ਸਾਹਮਣੇ, ਤਸਵੀਰ ਨਹੀਂ ਕਦੇ ਕੋਈ ਉਹਨਾਂ ਦੀ ਆਈ।
ਨਹੀਂ, ਉਹ ਤਾਂ ਪੋਲਿਟਿਕਸ ਚਲੇ ਗਿਆ ਸੀਗਾ, ਉਹ ਤਾਂ ਕਾਂਗਰਸ ਦਾ ਐਮਐਲਏ ਆ ਅਹ, ਬੰਬੇ ਦਾ, ਹੁਣ ਤਾਂ ਨਹੀਂ ਹੈਗਾ।
ਅੱਛਾ ਜੀ।
ਤੇ ਉਹ ਤਾਂ ਪੋਲਿਟਿਕਸ ਚਲੇ ਗਿਆ ਸੀ, ਉਹ ਤਾਂ ਕਾਂਗਰਸੀ ਆ ਹੁਣ, ਉਹਦਾ ਉਹਦਾ ਲੀਡਰ ਆ।
ਬੰਬੇ ਰਹਿ ਗਏ ਸੀ,
ਮਤਲਬ ਹੁਣ ਉਹ ਬੰਬੇ ਰਹਿੰਦੇ ਨੇ ਜੀ?
ਹਾਂ, ਉਹ ਉਹ ਪਹਿਲਾਂ ਵੀ ਬੰਬੇ ਸੀ। ਤੇ ਉਹ ਉਹ ਜਦੋਂ ਜਦੋਂ ਪੂਨਾ ਇੰਸਟੀਚਿਊਟ ਦੇ ਵਿੱਚੋਂ ਉਹ ਪੜ੍ਹ ਕੇ ਆਇਆ ਸੀ, ਤੇ
ਅੱਛਾ ਜੀ। ਅੱਛਾ ਜੀ।
ਪੂਨੇ ਇੰਸਟੀਚਿਊਟ ਤੋਂ,
ਉਦੋਂ ਉਦੋਂ ਵੀ ਉਹ ਬੰਬੇ ਆ ਗਿਆ ਸੀ ਸਿੱਧਾ। ਉਹਦਾ ਤਾਂ ਮੋਗੇ ਵੱਲ ਦਾ ਖੋਸਾ ਪਿੰਡ ਆ ਉਹਦਾ।
ਮੋਗੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਉਹ ਅਹ, ਬੰਬੇ ਰਹਿੰਦਾ, ਹੁਣ ਵੀ ਬੰਬੇ ਰਹਿੰਦਾ।
ਉਹ ਉਹਨਾਂ ਦੇ ਬੱਚੇ ਕਿੰਨੇ ਨੇ ਜੀ, ਪਤਾ ਜੀ ਕੁਛ ਥੋੜੇ ਉਹਨਾਂ ਬਾਰੇ ਨੌਲੇਜ ਹੈਗੀ ਜੀ ਹੁਣ?
ਕਿਹਦੇ ਹੀਰੋ ਦੇ?
ਖੋਸਾ ਖੋਸਾ ਜੀ ਬਾਰੇ ਦੱਸ ਦਿਓ। ਹੁਣ ਖੋਸਾ ਦੀ ਗੱਲ ਕਰਦੇ ਪਏ ਜੀ, ਖੋਸਾ ਜੀ ਬਾਰੇ ਦੱਸ ਦਿਓ, ਉਹਨਾਂ ਦੇ ਕੋਈ ਬੱਚੇ?
ਬਲਦੇਵ ਖੋਸਾ,
ਖੋਸਾ ਖੋਸਾ ਦੇ ਖੋਸਾ ਦੇ ਤਿੰਨ ਬੱਚੇ ਨੇ, ਤਿੰਨ ਮੁੰਡੇ।
ਅੱਛਾ ਜੀ।
ਤਿੰਨ ਮੁੰਡੇ।
ਤੇ ਉਹਦੀ ਘਰ ਵਾਲੀ ਦਾ ਮੈਂ ਨਾਂ ਭੁੱਲ ਗਿਆ, ਉਹ ਵੀ ਹੀਰੋਇਨ ਸੀ ਇੱਕ ਫਿਲਮ ਵਿੱਚ ਹਿੰਦੀ ਦੇ ਵਿੱਚ, ਖੋਸਾ ਹੀ ਐਜ਼ ਹੀਰੋ ਆਇਆ ਸੀਗਾ।
ਅੱਛਾ ਜੀ।
ਉਹਦੇ ਨਾਲ ਉਹ ਹੀਰੋਇਨ ਸੀਗੀ, ਸਾਊਥ ਇੰਡੀਅਨ ਹੀਰੋਇਨ ਸੀਗੀ, ਆਪਣੇ ਸਾਊਥ ਦੀ ਉਹ ਹੀਰੋਇਨ।
ਅੱਛਾ ਜੀ।
ਤੇ ਉਹਦਾ ਹੁਣ ਮੇਰੇ ਨਾਂ ਨਹੀਂ ਦਿਮਾਗ ਦੇ ਵਿੱਚ ਆ ਰਿਹਾ। ਤੇ ਉਹਦੇ ਨਾਲ ਫਿਰ ਉਹਦਾ ਅਫੇਅਰ ਹੋ ਗਿਆ ਸੀਗਾ ਫਿਲਮ 'ਚ ਹੀ, ਤੇ ਉਦੋਂ ਫਿਰ ਉਹਦੇ ਨਾਲ ਉਹਦਾ ਵਿਆਹ ਹੋ ਗਿਆ ਸੀਗਾ।
ਬਲਦੇਵ ਖੋਸਾ ਦਾ ਅਫੇਅਰ ਹੋ ਗਿਆ ਸੀ।
ਅੱਛਾ ਜੀ। ਤੇ ਆਪਾਂ ਦਲਜੀਤ ਕੌਰ ਜੀ ਦੇ ਵਾਪਸ ਮੁੜ ਕੇ ਆਉਂਦੇ ਆ ਜੀ, ਉਹ ਉਹ- ਉਹਨਾਂ ਦਾ ਮੈਰਿਜ ਪਤਾ ਜੀ ਕੁਛ ਆਈਡੀਆ ਜੀ, ਕਿਹੜੇ ਕੁ ਸਾਲ ਹੋਈ ਸੀ ਜੀ?
ਦਲਜੀਤ ਕੌਰ ਦੀ ਮੈਰਿਜ ਯਾਰ ਕਿਹੜਾ ਸਾਲ ਤੈਨੂੰ ਦੱਸਾਂ, ਮੈਨੂੰ ਲੱਗਦਾ ਹੈ ਵੀ ਦੋ ਹਜ਼ਾਰ ਅਠਾਨਵੇਂ ਦੇ ਆਸ-ਪਾਸ, ਦੋ ਹਜ਼ਾਰ ਅਠਾਨਵੇਂ ਦੇ ਆਸ-ਪਾਸ ਹੋਊਗੀ, ਕਿਉਂਕਿ ਜਿਹੜੇ ਮੁੰਡੇ ਨਾਲ ਉਹਦਾ ਵਿਆਹ ਹੋਇਆ ਸੀ ਉਦੋਂ ਮੇਰੀ ਫਿਲਮ ਬਣ ਰਹੀ ਸੀ ਪੰਚਾਇਤ।
ਅੱਛਾ ਜੀ।
ਪੰਚਾਇਤ
ਤੇ ਉਹ ਮੁੰਡਾ ਜਿਹੜਾ ਸੀ ਜਿਹਦੇ ਨਾਲ ਇਹਦਾ ਵਿਆਹ ਹੋਇਆ ਸੀਗਾ, ਉਹ ਪੰਚਾਇਤ ਉੱਨੀ ਸੌ ਛਿਆਨਵੇਂ 'ਚ ਮੇਰੀ ਫਿਲਮ ਬਣ ਰਹੀ ਸੀ, ਤੇ ਉਦੋਂ ਉਹ ਮੁੰਡਾ ਉਹਨੂੰ ਉੱਥੇ ਮਿਲਿਆ ਸੀ ਪੰਚਾਇਤ 'ਚ।
ਅੱਛਾ ਜੀ। ਅੱਛਾ ਜੀ।
ਉਹ ਤੋਂ ਬਾਅਦ ਫਿਰ ਇੱਕ ਦੋ ਸਾਲ ਉੱਦਾਂ ਮਿਲਣੀਆਂ ਗਿਲਣੀਆਂ ਹੁੰਦੀਆਂ ਰਹੀਆਂ ਹੋਣੀਆਂ,
ਹੂੰ।
ਤੇ ਅਠਾਨਵੇਂ ਦੇ ਆਸ-ਪਾਸ ਕਿਤੇ ਵਿਆਹ ਹੋਇਆ ਹੋਣਾ ਉਹਨਾਂ ਦਾ,
ਅਠਾਨਵੇਂ ਦੇ ਆਸ-ਪਾਸ
ਅ, ਮ-
ਪਰ ਪੱਕ ਪੱਕੀ ਡੇਟ ਨਹੀਂ ਕਹਿ ਸਕਦੇ ਆਪਾਂ। ਤਾਂ
ਮਤਲਬ ਲਵ ਮੈਰਿਜ ਹੋਈ ਸੀ ਉਹਨਾਂ ਦੀ ਵੀ ਹੈ ਜੀ? ਤੇ
ਲਵ ਲਵ ਮੈਰਿਜ ਸੀ।
ਲਵ ਮੈਰਿਜ ਹੋਈ ਸੀ।
ਤੇ ਉਹਨਾਂ ਦੀ ਉਹਨਾਂ ਦੀ ਫੈਮਿਲੀ ਬਾਰੇ ਕੁਝ ਜਾਣ ਸਕ ਦੱਸ ਦਿਓ ਜੀ, ਦੱਸ ਸਕਦੇ ਹੋ ਜੀ, ਮਤਲਬ ਦਲਜੀਤ ਕੌਰ ਜੀ ਦੇ ਕਿੰਨੇ ਅ, ਬੱਚੇ ਨੇ ਜਾਂ ਉਹਨਾਂ ਦੇ ਹਸਬੈਂਡ ਕੀ ਕਰਦੇ ਨੇ, ਹੈਗੇ ਨੇ ਉਹ ਹੁਣ ਹੈਗੇ ਨੇ ਕਿ ਨਹੀਂ ਹੈਗੇ ਜੀ?
ਨਹੀਂ ਨਹੀਂ, ਦਲਜੀਤ ਕੌਰ ਦੇ ਕੋਈ ਬੱਚਾ ਨਹੀਂ ਸੀਗਾ। ਦਲਜੀਤ ਕੌਰ ਦੇ ਹਸਬੈਂਡ ਦੀ ਡੈਥ ਹੋ ਚੁੱਕੀ ਆ।
ਓਹੋ।
ਅੱਛਾ ਜੀ।
ਤੇ ਦਲਜੀਤ ਕੌਰ ਦਾ ਹਸਬੈਂਡ ਜਿਹੜਾ ਸੀਗਾ, ਉਹ ਪਹਿਲਾਂ ਉਹਦਾ ਦੂਜਾ ਵਿਆਹ ਸੀ ਇਹ ਦਲਜੀਤ ਕੌਰ ਦਾ। ਪਹਿਲਾਂ ਉਹਨੇ ਇੱਕ ਹੀਰੋਇਨ ਹੋਰ ਆਈ ਸੀਗੀ ਤੇ ਫਿਲਮ ਲੌਂਗ ਦਾ ਲਿਸ਼ਕਾਰਾ।
ਹਾਂ ਜੀ।
ਲੌਂਗ ਦਾ ਲਿਸ਼ਕਾਰਾ ਦੀ ਜਿਹੜੀ ਹੀਰੋਇਨ ਸੀਗੀ, ਉਹਦੇ ਨਾਲ ਉਹਨੇ ਵਿਆਹ ਕਰਾਇਆ ਸੀ ਪਹਿਲਾਂ ਉਹ ਮੁੰਡੇ ਨੇ, ਆਸਟ੍ਰੇਲੀਆ ਰਹਿੰਦਾ ਸੀਗਾ।
ਦਲਜੀਤ ਕੌਰ ਦੇ ਹਸਬੈਂਡ ਦਾ ਇੱਕ ਪਹਿਲਾਂ ਵਿਆਹ ਹੋਇਆ ਹੋਇਆ ਸੀਗਾ, ਉਹ ਉਸ ਲੜਕੀ ਨਾਲ ਵਿਆਹ ਹੋਇਆ ਸੀ ਜਿਹੜੀ ਕਿ ਲੌਂਗ ਦਾ ਲਿਸ਼ਕਾਰਾ ਦੇ ਵਿੱਚ ਹੀਰੋਇਨ ਸੀ। ਲੌਂਗ ਦਾ ਲਿਸ਼ਕਾਰਾ ਉੱਨੀ ਸੌ ਤਿਰਾਸੀ ਚ ਰਿਲੀਜ਼ ਹੋਈ ਸੀ ਫਿਲਮ। ਉਹਦੇ ਵਿੱਚ ਉਹ ਕੁੜੀ ਦਾ ਨਾਮ ਸੀ ਸ਼ਾਇਦ ਹਰਪ੍ਰੀਤ ਦਿਓਲ। ਇੱਕ ਕੁੜੀ ਹੋਰ ਵੀ ਸੀਗੀ, ਨੀਨਾ ਟਿਵਾਣਾ ਸੀਗੀ, ਪਰ ਮੈਨੂੰ ਇਹ ਲੱਗਦਾ ਵੀ ਹਰਪ੍ਰੀਤ ਦਿਓਲ ਦੀ ਗੱਲ ਕਰਦੇ ਪਏ ਨੇ ਇਹ। ਬਾਕੀ ਕਨਫਰਮ ਮੈਂ ਸੌ ਪਰਸੈਂਟ ਤੁਹਾਨੂੰ ਮੈਂ ਫਿਰ ਅਗਲੀ ਵੀਡੀਓ 'ਚ ਦੱਸ ਦੂੰਗਾ। ਅਸਲ 'ਚ ਦੋ ਕੁੜੀਆਂ ਸੀਗੀਆਂ ਉਸ ਫਿਲਮ ਦੇ ਵਿੱਚ, ਇੱਕ ਤਾਂ ਨੀਨਾ ਟਿਵਾਣਾ ਸੀਗੀ, ਦੂਸਰੀ ਸੀਗੀ ਹਰਪ੍ਰੀਤ ਦਿਓਲ, ਜਿਹੜੀ ਕਿ ਮੁੱਖ ਭੂਮਿਕਾ ਦੇ ਵਿੱਚ ਸੀ। ਹਰਪ੍ਰੀਤ ਦਿਓਲ ਸੀਗੀ ਰਾਜ ਬੱਬਰ ਦੇ ਨਾਲ। ਇੱਕ ਪ੍ਰੀਤੀ ਸਪਰੂ ਵਾਲੀ ਕੁੜੀ ਆਈ ਸੀ, ਬਿਲਕੁਲ ਪ੍ਰੀਤੀ ਸਪਰੂ ਦੀ ਕੁੜੀ ਸ਼ਕਲ ਵਰਗੀ ਕੁੜੀ ਲੱਗਦੀ ਸੀ, ਉਹਦੇ ਬਾਰੇ ਗੱਲ ਕਰਦੇ ਨੇ ਇਹ। ਮਤਲਬ ਉਹ ਜਿਹੜੇ ਕਿ ਦਲਜੀਤ ਕੌਰ ਜੀ ਨੇ, ਉਹਨਾਂ ਦੇ ਜਿਹੜੇ ਹਸਬੈਂਡ ਸੀ ਉਹਨਾਂ ਦੀ ਦੂਸਰੀ ਮੈਰਿਜ ਸੀ ਦਲਜੀਤ ਕੌਰ ਦੇ ਨਾਲ, ਪਰ ਪਹਿਲੀ ਮੈਰਿਜ ਜਿਹੜੀ ਹੋਈ ਹੋਈ ਸੀ ਉਹ ਲੌਂਗ ਦਾ ਲਿਸ਼ਕਾਰਾ ਵਾਲੀ ਹੀਰੋਇਨ ਨਾਲ ਹੋਈ ਸੀ, ਇਹ ਉਹ ਦੱਸਦੇ ਨੇ। ਬਾਕੀ ਆਪਾਂ ਅੱਗੇ ਸੁਣਦੇ ਹਾਂ।
ਪੰਜਾਬੀ ਆ, ਉਹਦਾ ਲੁਧਿਆਣੇ ਦਾ ਮੁੰਡਾ ਸੀਗਾ।
ਅੱਛਾ ਜੀ।
ਤੇ ਉਹ ਤੋਂ ਬਾਅਦ ਉਹਦੇ ਨਾਲ ਫਿਰ ਉਹਦੇ ਤੋਂ ਉਹਦੀਆਂ ਦੋ ਧੀਆਂ ਸੀਗੀਆਂ, ਆਸਟ੍ਰੇਲੀਆ ਰਹਿੰਦੀਆਂ ਸੀ।
ਅੱਛਾ। ਅੱਛਾ ਜੀ।
ਤੇ ਉਹ ਫਿਰ ਉਹਦਾ ਫਿਰ ਉਹਦੇ ਨਾਲ ਡਿਵੋਰਸ ਹੋ ਗਿਆ ਸੀ। ਫਿਰ ਉਹ ਦਲਜੀਤ ਕੌਰ ਨਾਲ ਉਹਦਾ ਲਵ ਹੋ ਗਿਆ ਤੇ ਫਿਰ ਦਲਜੀਤ ਕੌਰ ਨਾਲ ਉਹਨੇ ਵਿਆਹ ਕਰਾ ਲਿਆ।
ਉਹਨਾਂ ਦੇ ਮਤਲਬ ਉਹਨਾਂ ਦੇ ਉਹਨਾਂ ਦੀਆਂ ਦੋ ਧੀਆਂ ਸੀਗੀਆਂ ਪਹਿਲੇ ਵਿਆਹ ਦੇ ਵਿੱਚੋਂ। ਦਲਜੀਤ ਕੌਰ ਦੇ ਬਾਰੇ ਨਹੀਂ ਦੱਸਿਆ ਹੈਗਾ ਵੀ ਉਹਨਾਂ ਦੇ ਕਿੰਨੇ ਬੱਚੇ ਸੀ। ਉਹਨਾਂ ਨਾਲ ਡਿਵੋਰਸ ਹੋ ਗਿਆ ਸੀ, ਫਿਰ ਉਹਨਾਂ ਨੇ ਦਲਜੀਤ ਕੌਰ ਜੀ ਨਾਲ ਵਿਆਹ ਕਰਾ ਲਿਆ ਸੀ। ਬਾਕੀ ਆਪਾਂ ਅੱਗੇ ਸੁਣਦੇ ਹਾਂ।
ਅੱਛਾ ਜੀ।
ਤੇ ਫਿਰ ਫਿਰ ਦਲਜੀਤ ਕੌਰ ਨਾਲ ਵੀ ਸੜ ਚੜਾਈ ਹੋ ਗਈ ਸੀਗੀ ਉਹਦੇ ਮਰਨ ਤੋਂ ਪਹਿਲਾਂ ਹੀ।
ਅੱਛਾ ਜੀ।
ਦਲਜੀਤ ਕੌਰ ਵਾਪਸ ਲੁਧਿਆਣਾ ਛੱਡ ਕੇ ਫਿਰ ਬੰਬੇ ਚਲੀ ਗਈ ਸੀਗੀ।
ਅੱਛਾ ਜੀ, ਬੰਬੇ
ਅੱਛਾ, ਫਿਰ ਉਹਨਾਂ ਦੀ ਦਲਜੀਤ ਕੌਰ ਨਾਲ ਵੀ ਛੱਡ ਛੜਈਆ ਹੋ ਗਿਆ ਸੀਗਾ। ਫਿਰ ਬਾਕੀ ਦਲਜੀਤ ਕੌਰ ਲੁਧਿਆਣੇ ਰਹਿੰਦੀ ਸੀਗੀ, ਫਿਰ ਉਸ ਤੋਂ ਬਾਅਦ ਉਹ ਦਿੱਲੀ ਚਲੇ ਗਏ ਸੀ, ਇਹ ਦੱਸਦੇ ਪਏ ਨੇ।
ਰਹਿਣ ਲੱਗ ਪਏ, ਠੀਕ ਹੈ ਜੀ।
ਹਮ।
ਤੇ ਤੁਹਾਡੇ ਤੁਸੀਂ ਮਤਲਬ ਕਿੰਨੀ ਕੁ ਆਈਡੀਆ ਜਾਂ ਤੁੱਕਾ ਜਾਂ ਕਿੰਨੀਆਂ ਕੁ ਫਿਲਮਾਂ 'ਚ ਤੁਸੀਂ ਦਲਜੀਤ ਕੌਰ ਜੀ ਨੂੰ ਲਿੱਤਾ ਹੋਊਗਾ ਜੀ?
ਦਲਜੀਤ ਕੌਰ ਨੂੰ ਯਾਰ ਗਿਣਨੀਆਂ ਪੈਣੀਆਂ ਦਲਜੀਤ ਕੌਰ ਨੂੰ।
ਆਈਡੀਆ ਜਿਹਾ ਕਹਿੰਦਾ ਜੀ, ਮੈਨੂੰ ਪਤਾ ਜੀ ਫਿਲਮਾਂ ਤਾਂ ਉਹਨਾਂ ਦੀ ਬਹੁਤ ਨੇ, ਕਿਉਂਕਿ ਮੈਂ ਲਿਸਟ ਬਣਾਈ ਬੈਠਾ, ਫਿਲਮਾਂ ਤਾਂ ਬਹੁਤ ਨੇ ਜੀ ਉਹਨਾਂ ਦੀਆਂ।
ਹਾਂ,
ਸੱਤਰ ਤੋਂ ਵੱਧ ਫਿਲਮਾਂ ਨੇ ਉਹਨਾਂ ਦੀਆਂ,
ਹਾਂ, ਦੱਸ
ਮੈਂ ਤਾਂ ਆਈਡੀਆ ਜਿਹਾ ਗੱਲ ਕਰਦਾ ਮੋਟੀ ਮੋਟੀ ਜੀ।
ਦਸ। ਮੇ- ਮੇਰੇ ਨਾਲ ਵੀ ਉਹਨੇ ਅੱਠ ਕੁ ਫਿਲਮਾਂ ਤਾਂ ਕੀਤੀਆਂ ਹੋਣੀਆਂ ਜੇ
ਅੱਠ ਨੌ ਕੁ ਫਿਲਮਾਂ ਮਤਲਬ।
ਅੱਠ ਨੌ ਫਿਲਮਾਂ
ਮੋਟੀ ਮੋਟੀ ਹਿਸਾਬ ਨਾਲ।
ਅੱਛਾ ਜੀ।
ਸੁਰਿੰਦਰ ਵਾਲੀਆ ਜੀ ਨਾਲ
ਅੱਠ ਨੌ,
ਹਾਂ, ਇੰਨੀ ਐ- ਇੰਨੀ ਕੁ ਤਾਂ ਕੀਤੀਆਂ। ਹਮ।
ਮਤਲਬ ਤੁਹਾਨੂੰ ਇੰਨਾ ਤੁਹਾਡੇ ਤੁਹਾਡੀਆਂ ਫਿਲਮਾਂ ਦੇ ਵਿੱਚੋਂ ਸਭ ਤੋਂ ਵੱਧ ਜਿਹੜੀ ਫਿਲਮ ਉਹਨਾਂ ਦੇ ਨਾਲ ਚੱਲੀ ਸੀਗੀ, ਉਹਨਾਂ ਦੀ ਕੋਈ ਹੈ ਯਾਦ ਜੀ, ਜਿੱਥੋਂ ਤੁਹਾਨੂੰ ਫੁੱਲ ਪ੍ਰੋਫਿਟ ਹੋਇਆ ਹੋਵੇ?
ਕਮਾਈ ਹੋਈ ਹੋਵੇ।
ਹਾਂ, ਨਹੀਂ, ਫਿਲਮ ਬਹੁਤ ਇੱਕ ਥੋੜੀ ਚੱਲੀ ਆ, ਟੱਕਰੇ ਜੱਟਾਂ ਦੇ ਚੱਲੀ, ਜਿੱਦ ਜੱਟਾਂ ਦੀ ਚੱਲੀ, ਜੱਗਾ ਡਾਕੂ ਚੱਲੀ।
ਜਿਹੜੀ ਸਭ ਤੋਂ ਵੱਧ ਚੱਲੀ ਜੀ ਇਹਨਾਂ ਸਾਰੀਆਂ ਚੋਂ, ਮੈਂ ਪੁੱਛਦਾ ਇੱਕ ਫਿਲਮ ਦਾ ਨਾਂ ਜਿਹੜੀ ਸਾਰਿਆਂ ਨਾਲੋਂ ਵੱਧ ਚੱਲੀ ਸੀ, ਪੈਸੇ ਕਮਾਏ ਸੀ ਜਿਹ 'ਚ।
ਸਾ- ਸਾ- ਸਾਰਿਆਂ ਤੋਂ ਵੱਧ ਚੱਲੀ ਸੀ ਟੱਕਰੇ ਜੱਟਾਂ ਦੇ।
ਟਾਕਰੇ ਜੱਟਾਂ ਦੇ।
ਹਮ।
ਅੱਛਾ ਜੀ। ਤੇ ਅ, ਅ, ਅੱਗੇ ਮੈਂ ਤੁਹਾਨੂੰ ਇਹ ਪੁੱਛਦਾ ਵੀ ਉਹਨਾਂ ਨੇ ਤਕਰੀਬਨ ਜਿਹੜਾ ਫਿਲਮਾਂ ਦੇ ਵਿੱਚ ਤੁਹਾਡੇ ਹਿਸਾਬ ਨਾਲ ਹੀਰੋਇਨ ਦਾ ਰੋਲ ਕਿੰਨਾ ਕੁ ਉਮਰ ਕੀਤਾ ਹੋ ਜਾਂ ਕਿੰਨਾ ਕੁ ਏਰੀਆ, ਕਿੰਨਾ ਕੁ ਸਮਾਂ ਲੱਗਿਆ ਉਹਨਾਂ ਜਿਹੜੀ ਹੀਰੋਇਨ ਦੇ ਤੌਰ ਤੇ ਕੰਮ ਕਰਦੀ ਰਹੀ ਹੋਣਗੇ ਦਲਜੀਤ ਕੌਰ ਜੀ ਜੀ ਬਤੌਰ ਹੀਰੋਇਨ?
ਸੁਣਨ ਵਾਲੀ ਆ।
ਨਾ, ਉਹ ਤਾਂ ਕਾਫੀ ਹਮ, ਉਹਨੇ ਕੰਮ ਕੀਤਾ ਬਤੌਰ ਹੀਰੋਇਨ, ਜੇ ਆਪਾਂ ਕਹਿ ਲਈਏ ਤੀਹ ਸਾਲ ਦਾ ਕੀਤਾ ਹੀ ਆ।
ਤੀਹ ਸਾਲ
ਹਮ।
ਹੀਰੋਇਨ ਕੇ ਮਤਲਬ ਟੋਟਲ ਇੰਡਸਟਰੀ ਦੇ ਵਿੱਚ?
ਨਹੀਂ ਨਹੀਂ, ਤੀਹ ਤੀਹ ਸਾਲ ਐ ਹੀਰੋਇਨ ਕੰਮ ਕੀਤਾ ਉਹਨੇ,
ਵਾਹ ਜੀ ਵਾਹ।
ਸੁਣ ਲਿਆ, ਤੀਹ ਸਾਲ ਬਤੌਰ ਹੀਰੋਇਨ ਦਲਜੀਤ ਕੌਰ ਜੀ ਨੇ ਪੰਜਾਬੀ ਫਿਲਮ ਇੰਡਸਟਰੀ 'ਚ ਕੰਮ ਕੀਤਾ ਲਗਾਤਾਰ ਤੀਹ ਸਾਲ ਬਤੌਰ ਹੀਰੋਇਨ ਕਹਿ ਰਹੇ ਨੇ। ਮੈਂ ਬਾਕੀ ਰੋਲਾਂ ਦੀ ਗੱਲ ਨਹੀਂ ਕਰ ਰਹੇ, ਉਹ ਬਤੌਰ ਹੀਰੋਇਨ ਦੀ ਗੱਲ ਕਰ ਰਹੇ ਨੇ। ਤੁਸੀਂ ਹੁਣ ਹਿਸਾਬ ਲਾ ਲਓ, ਕੋਈ ਹੈ ਅੱਜ ਕੱਲ੍ਹ ਤੀਹ ਸਾਲ? ਦੋ ਸਾਲਾਂ ਦੇ ਵਿੱਚ ਆਉਂਦੀਆਂ ਨੇ ਹੀਰੋਇਨਾਂ ਤੇ ਉੱਡ ਜਾਂਦੀਆਂ ਨੇ। ਬਾਕੀ ਅੱਗੇ ਸੁਣਨ ਵਾਲੀਆਂ ਗੱਲਾਂ ਸੁਣੀ ਚੱਲਿਓ, ਬਹੁਤ ਜ਼ਬਰਦਸਤ ਗੱਲਾਂ ਹੋਈਆਂ ਨੇ ਸਾਡੀਆਂ।
ਕੰਮ ਕੀਤਾ ਉਹਨੇ।
ਵਾਹ ਜੀ ਵਾਹ, ਫਿਰ ਤਾਂ ਕਮਾਲ ਕਰਤੀ ਜੀ ਬਹੁਤ, ਮਤਲਬ ਕਾਫੀ ਲੰਬਾ ਅਰਸਾ ਜੀ ਤੀਹ ਸਾਲ ਇੱਕ ਹੀਰੋਇਨ ਦੇ ਤੌਰ ਰਹਿ ਜਾਣਾ। ਮੈਨੂੰ ਲੱਗਦਾ ਕੋਈ ਹੀਰੋਇਨ ਹੈ ਹੀ ਨਹੀਂ ਮੈਨੂੰ ਲੱਗਦਾ ਜਿਹੜੀ ਤੀਹ ਸਾਲ ਰਹਿ ਗਈ ਹੋਵੇ ਹੀਰੋਇਨ ਪੰਜਾਬ ਦੇ ਵਿੱਚ ਖਾਸ
ਬੱਲੇ ਨਹੀਂ
ਕਿਉਂਕਿ ਦਾਜ, ਹਾਂਜੀ, ਦਾਜ ਦਾਜ ਫਿਲਮ ਤੋਂ ਸ਼ੁਰੂ ਹੋਈ ਸੀਗੀ ਉਦੋਂ।
ਕਰਕੇ।
ਉਹ ਮੇਰੇ ਖਿਆਲ ਦਾਜ ਫਿਲਮ ਮੈਨੂੰ ਲੱਗਦਾ ਪਝੱਤਰ ਕੁ ਦੇ ਨੇੜੇ ਤੇੜੇ ਆਈ ਹੋਣੀ ਆ। ਹਸਨਪੁਰੀ ਸਾਹਿਬ ਨੇ ਬਣਾਈ ਸੀ, ਸੰਗੀਤਕਾਰ ਹੁੰਦੇ ਸੀ ਇੰਦਰਜੀਤ ਹਸਨਪੁਰੀ,
ਹਾਂ, ਦਾਜ ਫਿਲਮ
ਅੱਛਾ ਜੀ।
ਉਹਨਾਂ ਨੇ ਬਣਾਈ ਸੀ। ਤੇ ਉਹ ਦੇਖ ਲਿਆ ਵੀ ਉਦੋਂ ਉਦੋਂ ਤੋਂ ਦੇਖ ਲਿਆ, ਫਿਰ ਉਹ ਤੋਂ ਬਾਅਦ ਇਹ ਦੋ ਹਜ਼ਾਰ ਇਹਦੀ ਇਹ ਫਿਲਮ ਸੀ ਲਾਸਟ ਈਅਰ, ਮੇਰੇ ਨਾਲ ਹੀ ਸੀ ਮੈਨੂੰ ਲੱਗਦਾ ਸ਼ਾਇਦ ਮੈਨੂੰ, ਕਿਉਂਕਿ ਛਿਆਨਵੇਂ ਦੇ ਵਿੱਚ ਅਸੀਂ ਤੈਨੂੰ ਦੱਸਿਆ ਦਾਜ ਦਾਜ ਜੀ ਇਹਦੀ ਪਝੱਤਰ ਛਿਹੱਤਰ ਚ ਆਈ, ਉਹ ਛਿਆਨਵੇਂ ਚ ਪੰਚਾਇਤ ਇਹਨੇ ਕਰੀ ਸਾਡੇ ਨਾਲ, ਤੇ
ਅੱਛਾ ਜੀ।
ਪਝੱਤਰ ਚ ਦਾਜ ਫਿਲਮ ਆਈ ਸੀਗੀ। ਇਹ ਛਿਆਨਵੇਂ 'ਚ ਕਹਿੰਦੇ ਪਏ ਨੇ ਅਸੀਂ ਮਤਲਬ ਆਪਣੇ ਪੰਚਾਇਤ ਫਿਲਮ 'ਚ ਉਹਦੇ ਨਾਲ ਸ਼ੂਟਿੰਗ ਕਰ ਰਹੇ ਸੀਗੇ, ਤੇ ਵੀਹ ਸਾਲ ਦੇ ਲਗਭਗ ਤਾਂ ਇਹੀ ਗਿਣਾਉਂਦੇ ਪਏ ਨੇ।
ਵੀਹ ਸਾਲ ਤਾਂ ਏਦਾਂ ਹੀ ਹੋ ਗਏ, ਠੀਕ ਹੈ ਨੀ?
ਅੱਛਾ ਜੀ।
ਤੇ ਐ ਹੀਰੋਇਨ ਉਦੋਂ ਬਾਅਦ ਇਹਨੇ ਫਿਰ ਕਰੈਕਟਰ ਰੋਲ ਵੀ ਕਈ ਫਿਲਮਾਂ 'ਚ ਕੀਤੇ ਨੇ ਬਾਅਦ 'ਚ ਤਾਂ।
ਅੱਛਾ ਜੀ।
ਦਲਜੀਤ ਕੌਰ ਦਾ ਤੈਨੂੰ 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 ਮਰਨ ਤੋਂ ਤੈਨੂੰ ਦੱਸਦਾ, ਦਲਜੀਤ ਕੌਰ ਸਿਲੀਗੁੜੀ ਦੀ ਰਹਿਣ ਵਾਲੀ ਸੀ,
ਅੱਛਾ ਜੀ।
ਠੀਕ ਹੈ?
ਹੂੰ।
ਤੇ ਉਹਦਾ ਪਿੰਡ ਉਹਦਾ ਲੁਧਿਆਣਾ ਜ਼ਿਲ੍ਹੇ 'ਚ ਐਤੀਆਣਾ ਹੈ,
ਅੱਛਾ ਜੀ।
ਨੀਤੀ ਵਾਲ
ਠੀਕ ਹੈ? ਲੁਧਿਆਣੇ ਉਹਨਾਂ ਨੇ ਘੁਮਾਰ ਮੰਡੀ ਚੌਂਕ 'ਚ ਉਹਨਾਂ ਦੀ ਬਹੁਤ ਵੱਡੀ ਕੋਠੀ ਸੀਗੀ।
ਅੱਛਾ ਜੀ।
ਉਹਦਾ ਪਿਓ ਟਰਾਂਸਪੋਰਟਰ ਸੀਗਾ ਤੇ ਉਹ ਟਰਾਂਸਪੋਰਟ ਦੇ ਬਿਜ਼ਨਸ ਦੇ ਵਿੱਚ ਚਲਾ ਗਿਆ ਸੀਗਾ ਸਿਲੀਗੁੜੀ।
ਅੱਛਾ ਜੀ।
ਸਿਲੀਗੁੜੀ, ਉਸ ਤੋਂ ਬਾਅਦ ਸਿਲੀਗੁੜੀ ਗਏ ਨੇ।
ਅੱਛਾ ਜੀ।
ਤਿੰਨ ਭੈਣਾਂ ਸੀਗੀਆਂ ਇਹ,
ਅੱਛਾ ਜੀ।
ਇੱਕ ਭਰਾ ਉਹ ਜਿਹੜਾ ਸਿਲੀਗੁੜੀ ਟਰਾਂਸਪੋਰਟ ਸਾਹਿਬ ਦਾ ਹੁਣ ਵੀ।
ਮਤਲਬ ਇਹਨਾਂ ਦਾ ਜਿਹੜਾ ਪਿੰਡ ਉਹ ਲੁਧਿਆਣੇ ਕੋਲ ਇਤਿਆਣਾ ਸੀਗਾ। ਉਸ ਤੋਂ ਬਾਅਦ ਇਹਦੇ ਫਾਦਰ ਸਾਹਿਬ ਚਲੇ ਗਏ ਸੀਗੇ ਸਿਲੀਗੁੜੀ, ਉਹਨਾਂ ਨਾਲ ਹੀ ਸਿਲੀਗੁੜੀ ਗਏ ਨੇ। ਉਹ ਤਿੰਨ ਭੈਣਾਂ ਸੀਗੀਆਂ ਇਹ, ਇੱਕ ਭਰਾ ਸੀ, ਟਰਾਂਸਪੋਰਟ ਦਾ ਕੰਮ ਹਜੇ ਵੀ ਸੰਭਾਲਦਾ ਭਰਾ ਉਹਨਾਂ ਦਾ, ਇਹ ਉਹ ਦੱਸਦੇ ਪਏ ਨੇ। ਮੈਂ ਤਾਂ ਰਿਪੀਟ ਕਰ ਰਿਹਾ, ਕਈ ਵਾਰ ਕੋਈ ਚੀਜ਼ ਡਿਸਟਰਬੈਂਸ ਆਉਂਦੀ ਨਾ ਨਾਲ ਨਾਲ, ਤਾਂ ਕਰਕੇ ਮੇਨ ਮੇਨ ਗੱਲਾਂ ਰਿਪੀਟ ਕਰ ਰਿਹਾ। ਅੱਗੇ ਸੁਣਦੇ ਆਪਾਂ।
ਅੱਛਾ ਜੀ।
ਤੇ ਬਸ ਭੈਣਾਂ ਵਿਆਹੀਆਂ ਹੋਈਆਂ, ਇੱਕ ਦਿੱਲੀ ਆ, ਇੱਕ ਕੈਨੇਡਾ ਹੈ।
ਅੱਛਾ ਜੀ।
ਦਿੱਲੀ ਇੱਕ ਕੈਨੇਡਾ,
ਠੀਕ ਹੈ। ਪਹਿਲੀ ਫਿਲਮ ਇਹਦੀ ਦਾਸ ਸੀਗੀ, ਇਹਨੇ ਹਿ- ਹਿੰਦੀ ਫਿਲਮ ਕੀਤੀ ਸੀਗੀ ਸੁਨੀਲ ਦੱਤ ਦੇ ਨਾਲ ਦੁਸ਼ਮਣੀ,
ਹੂੰ। ਹਾਂਜੀ।
ਸੁਨੀਲ ਦੱਤ ਨਾਲ ਦੁਸ਼ਮਣੀ।
ਉਹਦੀ ਸੀ। ਇੱਕ ਇੱਕ ਦੋ ਹੋਰ ਫਿਲਮਾਂ ਇਹਨੇ ਹਿੰਦੀ ਦੀਆਂ ਕਰੀਆਂ ਸੀ, ਪਰ ਉਹ ਹਿੰਦੀ 'ਚ ਨਹੀਂ ਚੱਲ ਸਕੀ।
ਨਹੀਂ ਚੱਲ ਸਕੀ ਜੀ।
ਤੇ ਅਹ, ਉਸ ਤੋਂ ਬਾਅਦ
ਜਦੋਂ ਫਿਰ ਇਹਨਾਂ ਦੀ ਮੈਰ
ਬਾਕੀ ਫਿਲਮ ਉਹ ਕਿੱਥੇ ਹੈ?
ਜਦੋਂ ਮਤਲਬ ਇਹਨਾਂ ਦੀ ਡੈਥ, ਮੈਂ ਕਿਹਾ ਜਦੋਂ ਇਹਨਾਂ ਦੀ ਡੈਥ ਹੋ ਗਈ ਸੀ ਜੀ ਦਲਜੀਤ ਕੌਰ ਦੀ ਜੀ,
ਹੈਂ, ਕੀ ਹੈ?
ਹਾਂਜੀ,
ਫਿਰ ਇਹਨਾਂ ਦੀ ਜਿਹੜੀ ਜਾਇਦਾਦ ਵਗੈਰਾ ਸੀ ਜਾਂ ਪ੍ਰਾਪਰਟੀ ਵਗੈਰਾ, ਫਿਰ ਉਹਨਾਂ ਦੇ ਉਹ ਕਿਹਨੂੰ ਦਿੱਤੀ ਗਈ ਹੈ ਜੀ?
ਜਦਾ
ਪਤਾ ਕੁਛ?
ਜਦੋਂ ਦਲਜੀਤ ਕੌਰ ਦੀ ਡੈਥ ਹੋ ਗਈ ਸੀਗੀ, ਉਹਨਾਂ ਦਾ ਇਹਨਾਂ ਦਾ ਵਾਲੀ ਵਾਰਸ ਕੋਈ ਨਹੀਂ ਸੀਗਾ, ਬੱਚੇ ਕੋਈ ਹੈ ਨਹੀਂ ਸੀਗੇ। ਤੇ ਫਿਰ ਮੈਨੂੰ ਸੀਗਾ ਕੁਐਸਚਨ ਵੀ ਉਹ ਪ੍ਰਾਪਰਟੀ ਕਿਵੇਂ ਦਿੱਤੀ, ਪਰ ਇਹ ਵੀ ਸੁਣਨ ਵਾਲੀ ਗੱਲ ਆ, ਅਸਲ 'ਚ ਸੁਣਨ ਵਾਲੀ ਗੱਲ ਇਹੀ ਆ ਵੀ ਸੁਣੋ ਤੁਸੀਂ ਆਪ ਯਾਰ, ਮੈਂ ਹੁਣ ਜ਼ਿਆਦਾ ਬਿਆਨ ਨਹੀਂ ਕਰਨੀ ਗੱਲ ਇਹ।
ਇਹਦੇ ਇਹਦੇ ਪ੍ਰਾਪਰਟੀ ਦਾ ਦੇਖ, ਇਹਦਾ ਹਿੱਸਾ ਸੀਗਾ ਜਿਹੜਾ ਭਰਾਵਾਂ ਨੇ ਪਹਿਲੇ ਵੰਡਿਆ ਵੰਡਿਆ ਗਿਆ ਸੀਗਾ। ਇਹਦਾ ਫਲੈਟ ਸੀਗਾ ਬੰਬੇ ਦੇ ਵਿੱਚ।
ਅੱਛਾ ਜੀ।
ਤੇ ਉਹ ਜਿਹੜੇ ਆ ਨੇ ਇਹਨੂੰ ਜਦੋਂ ਆਖਰੀ ਦਿਨਾਂ ਦੇ ਵਿੱਚ ਲੁਧਿਆਣੇ ਇਹ ਸਾਂਭਿਆ, ਜਿਹੜੇ ਜਿਹੜੇ ਦਿਨ ਇਹ ਅਹ, ਰਹਿੰਦੀ ਸੀਗੀ ਆਪਣੇ, ਜਦੋਂ ਇਹ ਡਿਮੈਂਸ਼ੀਆ ਚਲੀ ਗਈ ਸੀਗੀ, ਭੁੱਲ ਗਈ ਸੀ ਸਾਰਾ ਕੁਝ ਦੁਨੀਆ,
ਅੱਛਾ ਜੀ।
ਡਿਮੈਂਸ਼ੀਆ ਚਲ ਗਈ ਸੀ,
ਤੇ ਉਹ ਉਹ ਫਿਰ ਉਹਨਾਂ ਦੇ ਨਾਂ ਤੇ ਉਹਨਾਂ ਨੂੰ ਇਹ ਦੇ ਦਿੱਤਾ ਸੀ ਉਹ ਫਲੈਟ, ਜਿਨ੍ਹਾਂ ਨੇ ਇਹਦੀ ਲਾਸਟ ਲੁੱਕ ਆਫਟਰ ਕੀਤੀ।
ਤੇ ਮਤਲਬ ਆ ਆਖਰੀ ਦਿਨਾਂ ਦੇ ਵਿੱਚ ਤੁਸੀਂ ਕਹਿੰਦੇ ਆਖਰੀ ਦਿਨਾਂ 'ਚ ਫਿਰ ਉਹਨਾਂ ਨੂੰ ਬਿਮਾਰੀ ਕੀ ਹੋ ਗਈ ਸੀ ਜੀ?
ਉਹ ਭੁੱਲ ਗਈ ਸੀ, ਆਪਣੀ ਯਾਦਾਸ਼ਤ ਚਲੀ ਗਈ ਸੀ ਉਹਦੀ।
ਭੁੱਲ ਗਈ ਸੀ ਡਿਮੈਂਸ਼ੀਆ,
ਅੱਛਾ, ਯਾਦ ਆ। ਕਿੰਨਾ ਚਿਰ ਮਤਲਬ ਉਹ ਇਦਾਂ ਦੇ ਅਮ, ਹਾਲਾਤ ਦੇ ਵਿੱਚ ਰਹੇ ਨੇ ਜੀ, ਆਈਡੀਆ ਜਾਂ ਕੁਛ?
ਤਿੰਨ ਕੁ ਸਾਲ ਉਹ ਰਹੀ ਆ ਇਦਾਂ ਦੇ ਹਾਲਾਤਾਂ ਦੇ ਵਿੱਚ।
ਤਿੰਨ ਸਾਲ ਡਿਮੈਂਸ਼ੀਆ 'ਚ।
ਅੱਛਾ ਜੀ, ਫਿਰ ਐਂਡ ਆਖਰੀ ਦਿਨਾਂ 'ਚ ਉਹਨਾਂ ਦੇ ਨਾਲ ਕੌਣ ਹੁੰਦਾ ਸੀ, ਪਤਾ ਕੁਝ ਜੀ?
ਉਹੀ ਜਿਹੜੇ ਬੰਦੇ ਜਿਹੜੇ ਬੰਦੇ ਉਹਨੂੰ ਲੁੱਕ ਆਫਟਰ ਕਰ ਰਹੇ ਸੀ, ਉਹ ਉਹ- ਉਹੀ ਉਹਦੇ ਨਾਲ ਸੀ, ਹੋਰ ਕੋਈ ਨਹੀਂ ਸੀ ਉਹਦੇ ਨਾਲ।
ਤੇ ਉਮਰ ਕਿੰਨੀ ਕੁ ਹੋ ਗਈ ਜੀ ਜਦੋਂ ਉਹਨਾਂ ਦੀ ਪੂਰੇ ਹੋ ਗਏ ਸੀ ਜੀ ਉਹ?
ਜਦੋਂ ਪੂਰੀ ਹੋਈ ਆ ਦੋ ਸਾਲ ਹੋ ਗਏ, ਪਿਛਲੇ ਸਾਲ ਦੇ ਪਤਾ ਨਹੀਂ, ਪਿਛਲੇ ਸਾਲ ਹੋਈ ਹੈ ਨਾ।
ਹਾਂ, ਦੋ ਕੁ ਸਾਲ ਹੀ ਹੋਏ ਨੇ ਜੀ, ਦੋ ਕੁ ਸਾਲ ਹੀ ਹੋਏ ਨੇ ਜੀ।
ਮੈਂ ਹੁਣ ਦੋ ਸਾਲ ਸਮਝੋ ਕਿ ਮੈਂ ਸਤਾਹਠ ਸਾਲ ਦਾ ਸੀ, ਸੱਤਰ ਸਾਲ ਦੀ ਹੋਊਗੀ, ਮੇਰੇ ਤੋਂ ਦੋ ਸਾਲ ਵੱਡੀ ਸੀ।
ਮੈਂ ਇੱਥੇ ਰਿਪੀਟ ਕਰਕੇ ਦੱਸ ਦਿੰਦਾ, ਉੱਨੀ ਸੌ ਤਰਵੰਜਾ ਦਾ ਉਹਨਾਂ ਦਾ ਸਿਲੀਗੁੜੀ ਦਾ ਜਨਮ ਦੱਸਿਆ ਹੋਇਆ, ਵੈਸਟ ਬੰਗਾਲ ਦਾ ਜਨਮ ਦੱਸਿਆ ਹੋਇਆ, ਤੇ ਜਿਹੜੀ ਉਹਨਾਂ ਦੀ ਡੈਥ ਦੱਸੀ ਹੋਈ ਆ ਉਹ ਸਤਾਰਾਂ ਨਵੰਬਰ ਸਤਾਰਾਂ ਨਵੰਬਰ ਨੂੰ ਦੋ ਹਜ਼ਾਰ ਬਾਈ ਨੂੰ ਉਹਨਾਂ ਦੀ ਡੈਥ ਦੱਸੀ ਹੋਈ ਆ, ਜੋ ਗੂਗਲ 'ਤੇ ਨੋਟ ਕੀਤੀ ਹੈ। ਐਗਜ਼ੈਕਟ ਡੇਟ ਇਹਨਾਂ ਨੂੰ ਨਹੀਂ ਪਤੀ। ਉਦੋਂ ਉਹ ਉਹਨਾਂ ਨੂੰ ਮਤਲਬ ਦਲਜੀਤ ਕੌਰ ਜੀ ਦੀ ਉਮਰ ਉਣਹੱਤਰ ਸਾਲ ਸੀ, ਸਿਕਸਟੀ ਨਾਈਨ ਇਅਰਸ ਦੇ ਸੀਗੇ ਜਦੋਂ ਮਤਲਬ ਉਹਨਾਂ ਦੀ ਡੈਥ ਹੋਈ ਆ। ਬਾਕੀ ਆਪਾਂ ਇਹਨਾਂ ਕੋਲ ਡਿਟੇਲ ਹੁਣ ਬਾਕੀ ਪੁੱਛਦੇ ਹਾਂ।
ਫਿਰ ਤਾਂ ਛੇਤੀ ਚਲੇ ਗਏ ਹੈ ਨਾ ਜੀ ਅਜੇ।
ਛੇਤੀ ਚਲੇ ਗਿਆ। ਉਹਦਾ ਕੁੜੀ ਬਹੁਤ ਹਿੰਮਤ ਵਾਲੀ ਕੁੜੀ ਸੀਗੀ। ਉਹਦਾ ਉਹ ਬਸ ਅਹ, ਉਹਨੂੰ ਡਿਮੈਂਸ਼ੀਆ ਹੋ ਗਿਆ ਨਾ ਜਿਹੜਾ, ਕਿਉਂਕਿ ਇਹ ਇਹ ਹੁਣ ਜਿਹੜੀ ਡਿਮੈਂਸ਼ੀਆ ਵਾਲੀ ਭੁੱਲਣ ਦੀ ਬਿਮਾਰੀ ਹੈ, ਇਹ ਤਾਂ ਕਿਸੇ ਨੂੰ ਵੀ ਕਦੇ ਵੀ ਆ ਸਕਦੀ ਹੈ ਨਾ।
ਡਿਮੈਂਸ਼ੀਆ ਇੱਕ ਇਹੋ ਜਿਹੀ ਬਿਮਾਰੀ ਆ ਜਦੋਂ ਬੰ- ਜਿਹੜੀ ਹੁਣ ਅੱਜ ਕੱਲ੍ਹ ਆਮ ਦੇਖਦੇ ਨਾ ਆਪਾਂ ਆਪਾਂ ਨੂੰ ਥੋੜ੍ਹੀ ਬਹੁਤ ਥੋੜ੍ਹੀ ਬਹੁਤ ਭੁੱਲ ਦੀ ਭੁੱਲਣ ਦੀ ਆਦਤ ਪੈ ਰਹੀ ਆ ਆਪਾਂ ਨੂੰ, ਮਾੜੀ ਮਾੜੀ ਗੱਲਾਂ। ਇਹ ਮਤਲਬ ਜਦੋਂ ਹਾਈ ਲੈਵਲ 'ਚ ਪਹੁੰਚ ਜਾਂਦੀ ਹੈ, ਬੰਦਾ ਜਮਾਂ ਹੀ ਭੁੱਲਣਾ ਸ਼ੁਰੂ ਕਰ ਦਿੰਦਾ, ਕੁਛ ਵੀ ਨਹੀਂ ਯਾਦ ਰਹਿੰਦਾ, ਉਹਨੂੰ ਡਿਮੈਂਸ਼ੀਆ ਕਹਿੰਦੇ ਨੇ। ਉਹ ਡਿਮੈਂਸ਼ੀਆ ਸਮਝ ਲਓ ਮਤਲਬ ਇੱਕ ਤਰ੍ਹਾਂ ਦਾ ਪਾਗਲ ਵਰਗੀ ਸਥਿਤੀ ਹੁੰਦੀ ਆ। ਇਹ ਆਪ ਕਹਿਣਗੇ, ਇਹ ਆਪ ਦੱਸਣਗੇ। ਮੈਂ ਤੁਹਾਨੂੰ ਇੱਕ ਡਿਮੈਂਸ਼ੀਆ ਬਾਰੇ ਦੱਸਣ ਲੱਗਾ ਕਿਉਂਕਿ ਡਿਮੈਂਸ਼ੀਆ ਦੇ ਮੈਂ ਪੇਸ਼ੈਂਟਾਂ ਨੂੰ ਬਹੁਤ ਮਿਲੇ ਆ, ਉਹਨਾਂ ਨੂੰ ਕੁਛ ਵੀ ਨਹੀਂ ਪਤਾ ਹੁੰਦਾ ਆਲੇ ਦੁਆਲੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਕਿੱਥੇ ਉੱਠ ਕੇ ਜਾਣਾ, ਕਿੱਥੇ ਬੈਠਣਾ ਆ, ਕਿੱਥੇ ਸੌਣਾ ਆ, ਕਿਵੇਂ ਹੱਗਣਾ ਆ, ਕਿਵੇਂ ਖਾਣਾ ਆ। ਖਾਣ ਦਾ ਭੁੱਲ ਜਾਂਦਾ ਬੰਦਾ ਵੀ ਕਿਵੇਂ ਖਾਣਾ ਆ, ਅੰਦਰ ਕਿਵੇਂ ਲੰਘਾਉਣਾ ਆ। ਬਹੁਤ ਬਰੀਕ ਬਰੀਕ ਚੀਜ਼ਾਂ ਨੇ ਜਿਹੜੀਆਂ ਕਿ ਡਿਮੈਂਸ਼ੀਆ ਦੇ ਵਿੱਚ ਆ ਜਾਂਦੀ ਆ। ਇਹ ਇੱਕ ਨਾਂ ਆ ਡਿਮੈਂਸ਼ੀਆ, ਪਰ ਜਿਹੜੀ ਇਹਦੀ ਹਾਲਤ ਹੁੰਦੀ ਆ, ਇਹ ਜੇ ਕਦੇ ਤੁਸੀਂ ਕਿਸੇ ਪੇਸ਼ੈਂਟ ਨੂੰ ਮਿਲ ਕੇ ਦੇਖਿਓ, ਕਿਸੇ ਡਾਕਟਰ ਕੋਲ ਜਾ ਕੇ ਡਿਮੈਂਸ਼ੀਆ ਵਾਲੇ ਪੇਸ਼ੈਂਟ ਨੂੰ ਮਿਲ ਕੇ ਦੇਖਿਓ ਕਦੇ ਇੱਕ ਵਾਰ ਵੀ ਡਿਮੈਂਸ਼ੀਆ ਵਾਲੇ ਨੂੰ ਜਿਹੜਾ ਤੁਹਾਡੇ ਨਾਲ ਅੱਜ ਤੋਂ ਦੋ ਸਾਲ ਪਹਿਲਾਂ ਹੱਸ ਹੱਸ ਕੇ ਗੱਲਾਂ ਕਰਦਾ ਹੁੰਦਾ, ਉਹ ਇੱਕ ਮੂਰਤ ਬਣ ਜਾਂਦਾ, ਲਾਈਕ ਐਜ਼ ਏ ਫਰਨੀਚਰ ਹੋ ਜਾਂਦਾ ਬੰਦਾ। ਉਹ ਸਗੋਂ ਫਰਨੀਚਰ ਤੋਂ ਵੀ ਉਲਟ, ਫਰਨੀਚਰ ਆਪਾਂ ਨੂੰ ਕੋਈ ਨੁਕਸਾਨ ਤਾਂ ਨਹੀਂ ਪਹੁੰਚਾਉਂਦਾ, ਇਹ ਜਿਹੜਾ ਡਿਮੈਂਸ਼ੀਆ 'ਚ ਬੰਦਾ ਹੁੰਦਾ ਆ ਉਹ ਕੋਈ ਨੁਕਸਾਨ ਵੀ ਪਹੁੰਚਾ ਸਕਦਾ, ਕਿਉਂਕਿ ਮਾਨਸਿਕ ਤੌਰ 'ਤੇ ਉਹ ਬਿਲਕੁਲ ਖਤਮ ਹੋ ਚੁੱਕਿਆ ਹੁੰਦਾ।
ਕੁਛ ਵੀ ਉਹਨੂੰ ਸੁਣਦਾ ਨਹੀਂ ਹੁੰਦਾ, ਕੁਛ ਵੀ ਉਹ ਬੋਲਦਾ ਨਹੀਂ ਹੁੰਦਾ ਹੈਗਾ।
ਅੱਛਾ, ਡਿਮੈਂਸ਼ੀਆ, ਡਿਮੈਂਸ਼ੀਆ ਹੋ ਗਈ ਹੋਣੀ ਹੈ।
ਡਿਮੈਂਸ਼ੀਆ, ਹਾਂ, ਡਿਮੈਂਸ਼ੀਆ ਜਿਹਨੂੰ ਕਹਿੰਦੇ ਆ।
ਅੱਛਾ ਜੀ, ਅੱਛਾ ਅੱਛਾ। ਫਿਰ ਇਲਾਜ ਕਿੱਥੋਂ, ਇਲਾਜ ਉਹਨਾਂ ਦਾ, ਇਲਾਜ ਉਹਨਾਂ ਦਾ ਦਿੱਲੀ ਹੁੰਦਾ ਜੀ ਕਿ ਬੰਬੇ ਜੀ?
ਨਹੀਂ, ਡਿਮੈਂਸ਼ੀਆ ਦਾ ਕੋਈ ਇਲਾਜ ਹੈ ਹੀ ਨਹੀਂ ਹੈ। ਬਸ ਇਹ ਬਸ ਜਿਹੜੀ ਜਦ ਤੱਕ ਤੁਸੀਂ ਆਪਣੀ ਦਵਾਈਆਂ ਖਾਈ ਜਾਓ, ਕੰਮ ਕਰੀ ਜਾਓ, ਬਸ ਕੁਛ ਨਹੀਂ, ਇਲਾਜ ਇਲੂਜ ਕਿਤੇ ਨਹੀਂ ਕਰਾਇਆ।
ਹੈ ਹੀ ਨਹੀਂ।
ਅੱਛਾ ਜੀ।
ਹਾਂ, ਬੰਬੇ ਜਿੰਨਾ ਟਰਾਈ ਕੀਤੀ ਜਿੰਨੀ ਕੁ ਇਲਾਜ ਦੀ,
ਹੂੰ।
ਤੇ ਉਹ ਤੋਂ ਬਾਅਦ ਫਿਰ ਚੌਵੀ ਆਵਰ ਕੋਈ ਕੇਅਰ ਚਾਹੀਦਾ ਹੁੰਦਾ ਨਾ, ਕਿਉਂਕਿ ਕਿਉਂਕਿ ਪਾਗਲ ਦਾ ਕੋਈ ਪਤਾ ਥੋੜ੍ਹੀ ਕਿੱਧਰ ਨੂੰ ਤੁਰ ਜਾਵੇ।
ਓਏ ਹੋਏ ਹੋਏ,
ਓਏ ਹੋਏ ਹੋਏ, ਹਾਂ ਜੀ।
ਹਾਂ, ਫਿਰ ਉਹ ਜਦੋਂ ਜਦੋਂ ਜਿਵੇਂ ਚਲੀ ਗਈ ਤੇ ਫਿਰ ਉਹ ਜਿਹੜੇ ਬੰਦੇ ਇਹਨੂੰ ਲੁੱਕ ਆਫਟਰ ਕਰਦੇ ਸੀਗੇ, ਉਹ ਉਹ ਫਿਰ ਆਪਣੇ ਲੁਧਿਆਣੇ ਆਪਣੇ ਆਪਣੇ ਪਿੰਡ, ਤੇ ਫਿਰ ਬਸ ਆਖ- ਆਖਰੀ ਆਖਰੀ ਦਿਨ ਉਹਨੇ ਉੱਥੇ ਉਹਨਾਂ ਨਾਲ ਹੀ ਕੱਟੇ ਨੇ ਕਿ ਲੇਕਿਨ ਉਹਨਾਂ ਨੇ ਬਸ ਸੇਵਾ ਬਹੁਤ ਕੀਤੀ ਬੰਦਿਆਂ ਨੇ।
ਅੱਛਾ ਜੀ। ਹਾਂ ਜੀ, ਹਾਂ ਜੀ, ਮੈਨੂੰ ਪਤਾ ਲੱਗੀ ਸੀ ਗੱਲ ਜੀ, ਹਾਂ ਜੀ, ਬਹੁਤ ਸੇਵਾ ਕਰੀ ਹੈ ਜੀ।
ਹਾਂ ਹਾਂ, ਉਹਨਾਂ ਨੇ ਬਹੁਤ ਸੇਵਾ ਕੀਤੀ ਹੈ। ਇਹ- ਇਹ- ਇਸ ਕਰਕੇ ਉਹਨਾਂ ਨੂੰ ਜੇ ਪ੍ਰਾਪਰਟੀ ਮਿਲ ਵੀ ਗਈ ਹੈ ਨਾ, ਤਾਂ ਉਹਦੇ ਹੱਕਦਾਰ ਸੀ।
ਬਿਲਕੁਲ ਜੀ ਬਿਲਕੁਲ, ਜਿਹੜਾ ਬੰਦਾ ਅੱਜ ਕੱਲ੍ਹ ਔਲਾਦ ਨਹੀਂ ਸੰਭਾਲਦੀ, ਜੇਕਰ ਕੋਈ ਸੰਭਾਲਦਾ ਬੰਦਾ ਉਹ ਹੱਕਦਾਰ ਵੀ ਬਣੇਗਾ ਪੂਰਾ ਉਹ, ਇਹ ਗੱਲ ਥੋੜੀ ਸਹੀ ਆ।
ਨਾ ਨਾਲੇ ਆਖਰੀ ਦਿਨਾਂ ਜੇ ਕੋਈ ਤੁਹਾਨੂੰ ਸੰਭਾਲਦਾ ਨਾ, ਉਹ ਉਹੀ ਉਹੀ ਤੁਹਾਡੀ।
ਬਿਲਕੁਲ ਜੀ, ਤੁਹਾਡੀ ਗੱਲ ਸਹੀ ਆ, ਬਿਲਕੁਲ ਤੁਹਾਡੀ ਗੱਲ 'ਚ, ਚਾਹੇ ਔਲਾਦ ਸੰਭਾਲੇ ਚਾਹੇ ਜਿਹੜਾ ਵੀ ਸੰਭਾਲੇ, ਤੁਹਾਡਾ ਅ, ਟੱਟੀ ਪੋਟੀ ਕਿੰਨਾ ਕੁਛ
ਉਹੀ ਪੁੱਤ ਹੈ ਤੁਹਾਡਾ,
ਹਾਂ,
ਕਰਨਾ ਪੈਂਦਾ ਜੀ ਐਂਡ 'ਚ ਸਾਨੂੰ ਪਤਾ। ਜੇ ਕੋਈ ਬੰਦਾ ਬਿਮਾਰ ਪੈ ਜਾਵੇ ਮਾੜਾ ਜਿਹਾ, ਉਹਨੂੰ ਦੋ ਚਾਰ ਦਿਨ ਸੰਭਾਲਣਾ ਔਖਾ ਹੋ ਜਾਂਦਾ, ਜੇ ਸਾਰੀ ਜ਼ਿੰਦਗੀ ਦਾ ਠੇਕਾ ਲੈਣਾ ਕਿਸੇ ਨੇ, ਉਹ ਬਹੁਤ ਵੱਡੀ ਗੱਲ ਹੁੰਦੀ ਹੈ ਜੀ।
ਉਹਨੂੰ ਛੱਡ ਦਿੰਦੇ ਲੋਕ।
ਬਸ ਬਸ ਬਸ, ਇਹ ਇਹ ਗੱਲਾਂ ਬਾਤਾਂ।
ਮੈਂ ਤੁਹਾਡੇ ਨਾਲ ਹਾਂ।
ਦੇਖੋ ਵੀਰੇ, ਗੱਲਾਂ ਤਾਂ ਹੋਰ ਵੀ ਬਹੁਤ ਆ। ਦਲਜੀਤ ਕੌਰ ਜੀ ਦੀ ਛੋਟੀ ਛੋਟੀਆਂ ਗੱਲਾਂ ਜਿਹੜੀਆਂ ਮੈਂ ਤੁਹਾਡੇ ਸਾਹਮਣੇ ਮਤਲਬ ਗੱਲ ਕਰਕੇ ਉਹਨਾਂ ਨਾਲ ਰੱਖੀਆਂ ਨੇ, ਜਦ ਕਿ ਉਹ ਪੰਜਾਬ ਆਉਣ ਤੋਂ ਪਹਿਲਾਂ ਉਹ ਬੰਬੇ ਵੀ ਉਹਨਾਂ ਨੇ ਸਟਰਗਲ ਕੀਤਾ ਸੀ, ਬੰਬੇ ਵੀ ਕਈ ਫਿਲਮਾਂ ਉਹਨਾਂ ਨੂੰ ਆਫਰ ਹੋਈਆਂ ਸੀਗੀਆਂ। ਮੈਂ ਉਹ ਇੱਕ ਦੋ ਲੇਖ ਨੇ, ਇੱਕ ਦੋ ਬੰਦਿਆਂ ਨਾਲ ਹੋਰ ਸਰਚ ਕਰ ਰਿਹਾ, ਮੈਂ ਚੰਗੀ ਤਰ੍ਹਾਂ ਪ੍ਰੋਪਰ ਮੈਂ ਤੁਹਾਨੂੰ ਦੱਸੂਗਾ ਵੀ ਪੰਜਾਬ ਦਾ ਉਹਨਾਂ ਨੇ ਕਿਉਂ ਚੁਣਿਆ ਸੀ ਪੰਜਾਬ 'ਚ ਫਿਲਮਾਂ 'ਚ ਕੰਮ ਕਰਨਾ, ਔਰ ਕਿਵੇਂ ਉਹ ਸਟਰੋਂਗ ਤਰੀਕੇ ਨਾਲ ਕਿੰਨਾ ਚਿਰ ਪੰਜਾਬੀਆਂ ਦੇ ਮਤਲਬ ਸਾਥ ਦਿੰਦੇ ਰਹੇ ਨੇ ਪੰਜਾਬੀ ਬੋਲੀ ਦਾ। ਤੁਸੀਂ ਪੰਜਾਬੀ ਬੋਲੀ, ਪੰਜਾਬੀ ਮਾਂ ਬੋਲੀ ਤਾਂ ਬਹੁਤ ਕਰਦੇ ਹੋ, ਤੁਸੀਂ ਕਦੇ ਸੋਚ ਕੇ ਦੇਖਿਓ ਤਿੰਨ ਸਾਲ ਉਹ ਮੰਜੇ ਤੇ ਰਹੀ ਆ ਲੇਡੀਜ਼, ਪੰਜਾਬੀ ਫਿਲਮ ਇੰਡਸਟਰੀ ਸਾਰੀ ਛੱਡ ਛੱਡ ਕੇ ਭੱਜ ਗਈ ਸੀਗੀ ਬੰਬੇ ਨੂੰ, ਸਮਝਿਓ ਗੱਲ? ਗੁਰਦਾਸ ਮਾਨ ਕੀ, ਹੋਰ ਕੀ, ਜਿੰਨੇ ਵੀ ਪ੍ਰੀਤੀ ਸਪਰੂ ਕੀ, ਇਹ ਸਭ ਬੰਬੇ ਵੱਲ ਚਲੇ ਗਏ ਸੀਗੇ, ਸਭ ਬੜੀ ਬੜੀ ਜ਼ਿੰਦਗੀ ਰਹਿਣ ਸ਼ੁਰੂ ਕਰਤੀ ਸੀ। ਪਰ ਤੁਸੀਂ ਸੋਚ ਕੇ ਦੇਖੋ ਵੀ ਉਹ ਤਿੰਨ ਚਾਰ ਸਾਲਾਂ 'ਚ ਕਿਸੇ ਨੇ ਵੀ ਦਲਜੀਤ ਕੌਰ ਜੀ ਦੀ ਖਬਰ ਲਿੱਤੀ ਆ, ਕਿਸੇ ਨੇ ਕੋਈ ਵੀਡੀਓ ਪਾਈ ਆ, ਜਾਂ ਕਿਸੇ ਨੇ ਕੋਈ ਮਤਲਬ ਉਹਨਾਂ ਦੀ ਬਾਇਓਗ੍ਰਾਫੀ ਲਿਖੀ ਆ? ਕੁਛ ਨਹੀਂ ਲੱਭਣਾ ਤੁਹਾਨੂੰ। ਇੱਕ ਮੋਟੀਆਂ-ਮੋਟੀਆਂ ਇੱਕ ਦੋ ਚੀਜ਼ਾਂ, ਦੋ ਚਾਰ ਚੀਜ਼ਾਂ ਨੇ ਜਿਹੜੀਆਂ ਤੁਸੀਂ ਇੱਥੇ ਦੱਸੀਆਂ। ਅਸਲ 'ਚ ਬਰੀਕੀ ਜ਼ਿੰਦਗੀ ਕੀ ਸੀਗੀ ਕਿਸੇ ਨੇ ਵੀ ਨਹੀਂ ਦੱਸੀ ਹੈਗੀ, ਕਦੇ ਵੀ ਨਹੀਂ ਦੱਸੀ। ਕੋਈ ਖਬਰ ਲੈਣ ਗਿਆ ਹੋਵੇ ਤਾਂ ਮੈਨੂੰ ਲੱਗਦਾ ਹੀ ਨਹੀਂ ਸ਼ਾਇਦ ਕੋਈ ਗਿਆ ਹੋਊਗਾ, ਕਿਉਂਕਿ ਉਹ ਆਪਣੇ ਹਾਲਾਤਾਂ 'ਚ ਹੈ ਹੀ ਨਹੀਂ ਸੀਗੀ।
ਚੱਲ ਮੈਂ ਹਜੇ ਇਸ ਮੁੱਦੇ ਨੂੰ ਛੱਡਣ ਨਹੀਂ ਲੱਗਿਆ ਹੈਗਾ। ਤਕਰੀਬਨ ਦੋ ਤਿੰਨ ਵੀਡੀਓ, ਇੱਕ ਮੈਂ ਪੁੱਤ ਜੱਟਾਂ ਤੇ ਵੀਡੀਓ ਰਿਲੀਜ਼ ਕਰਨ ਲੱਗਿਆ, ਪੁੱਤ ਜੱਟਾਂ ਦੇ ਬਾਰੇ, ਜਿਹੜੀ ਕਿ ਲੀਜੈਂਡ ਫਿਲਮ ਸੀਗੀ, ਉਹਦੇ ਬਾਰੇ ਕਿਸੇ ਨੂੰ ਪਤਾ ਹੀ ਹੈ ਨਹੀਂ ਵੀ ਕੀ ਹੋਇਆ ਸੀ, ਕਿਵੇਂ ਸਟਾਰ ਕਾਸਟ ਕਿਵੇਂ ਤੈਅ ਕੀਤੀ ਗਈ ਸੀ, ਅਮਿਤਾਭ ਸੌਰੀ ਧਰਮਿੰਦਰ ਤੇ ਸ਼ਤਰੂਘਨ ਸਿਨਹਾ, ਜਦ ਕਿ ਧਰਮਿੰਦਰ ਦਾ ਰੋਲ ਸ਼ਤਰੂਘਨ ਸਿਨਹਾ, ਬਾਲੀਵੁੱਡ ਇੰਡਸਟਰੀ ਦੇ ਵਿੱਚ ਧਰਮਿੰਦਰ ਨੂੰ ਲੀਜੈਂਡ ਮੰਨਿਆ ਗਿਆ ਤੇ ਸ਼ਤਰੂਘਨ ਸਿਨਹਾ ਨੂੰ ਮੇਨ ਰੋਲ ਕਿਵੇਂ ਦੇ ਦਿੱਤਾ ਗਿਆ ਤੇ ਧਰਮਿੰਦਰ ਨੂੰ ਇੱਕ ਸੈਕੰਡ ਰੋਲ ਕਿਵੇਂ ਦਿੱਤਾ ਗਿਆ ਸੈਕੰਡ ਕਾਸਟ ਦੇ ਵਿੱਚ, ਜਦ ਕਿ ਧਰਮਿੰਦਰ ਕਦੇ ਵੀ ਕਿਸੇ ਫਿਲਮ 'ਚ ਸੈਕੰਡ ਲੀਡ ਤੇ ਆਉਂਦਾ ਨਹੀਂ ਸੀ। ਬੰਬੇ ਤਾਂ ਉਸ ਟਾਈਮ ਵਰਚਸਵ ਦੀ ਲੜਾਈ ਚੱਲਦੀ ਸੀ ਅਮਿਤਾਭ ਬੱਚਨ ਨਾਲ ਤੇ ਸ਼ਤਰੂਘਨ ਸਿਨਹਾ ਉਹਨਾਂ ਦਾ ਬਹੁਤ ਬੜਾ ਦੋਸਤ ਸੀਗਾ। ਸ਼ਤਰੂਘਨ ਸਿਨਹਾ ਲੀਡ 'ਚ ਕਿਵੇਂ ਆ ਗਿਆ, ਧਰਮਿੰਦਰ ਨੂੰ ਹਰਿਆਣਵੀ ਸ਼ੋਰੇ ਦਾ ਰੋਲ ਕਿਵੇਂ ਦੇ ਦਿੱਤਾ ਗਿਆ, ਇਹਦੇ ਉੱਤੇ ਵੀ ਕੁਐਸਚਨ ਹੈ। ਮੈਂ ਇਹਦੇ ਮੇਰੇ ਜਵਾਬ ਮੇਰੇ ਕੋਲ ਲਏ ਪਏ ਨੇ, ਮੈਂ ਅਗਲੀ ਵੀਡੀਓ 'ਚ ਤੁਹਾਨੂੰ ਮੈਂ ਬਣਾ ਕੇ ਮੈਂ ਤੁਹਾਨੂੰ ਸੈਂਡ ਕਰੂੰਗਾ। ਜਦ ਤੱਕ ਤੁਸੀਂ ਮੇਰੇ ਪੇਜ ਨੂੰ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਕਰ ਲਓ, ਕਿਉਂਕਿ ਇਸ ਵੀਡੀਓ, ਇਸ ਮੁੱਦੇ ਦੇ ਉੱਤੇ, ਇਸ Punjabi Rustam ਚੈਨਲ ਦੇ ਉੱਤੇ ਗੱਲਾਂ ਹੁੰਦੀਆਂ ਰਹਿਣਗੀਆਂ।
ਤੇ ਆਪਾਂ ਜਿਹੜੀ ਗੱਲ ਦੇ ਪਿੱਛੇ ਪੈ ਜਾਂਦੇ ਆ, ਇਹ ਪੰਜਾਬੀ ਰੁਸਤਮਾਂ ਦਾ ਆਪਾਂ ਇੱਥੇ ਬੁੰਗਾ ਗੱਡ ਕੇ ਛੱਡਣਾ ਕਿ ਵੀ Punjabi Rustam ਇਸ ਇਸ ਪੰਜਾਬ ਵਾਸਤੇ ਜਦੋਂ ਕੀਤਾ, ਜਿਨ੍ਹਾਂ ਜਿਨ੍ਹਾਂ ਨੇ ਨਾਂ ਕੀਤਾ, ਜਿਨ੍ਹਾਂ ਨੇ ਨਾਂ ਅਸਮਾਨ ਦੀਆਂ ਬੁਲੰਦੀਆਂ ਤੱਕ ਪਹੁੰਚਾਇਆ, ਉਹਨਾਂ ਦੀਆਂ ਬਾਇਓਗ੍ਰਾਫੀਆਂ ਆਪਾਂ ਇੱਥੇ ਸੈਂਡ ਕਰ ਦਰਾਂਗੇ। ਠੀਕ ਆ ਵੀਰੇ, ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਸੀ Punjabi Rustam ਚੈਨਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ।